ਉਹਨਾਂ ਕੇਜਰੀਵਾਲ ਨੂੰ ਅੰਦਰ ਕਰਕੇ ਡੈਮੋਕ੍ਰੇਸੀ ਦਾ ਕਤਲ ਕੀਤਾ।
ਔਰ ਤੁਸੀਂ ਦੇਖੋ ਕਿ ਇਲੈਕਸ਼ਨ ਦੇ ਵਿੱਚ ਬਿਲਕੁਲ ਜਿਹੜੇ ਹੈਗੇ ਆ ਇੰਡੀਆ ਬਲੌਕ ਹੈਗਾ, ਉਹ ਜਿੱਤੇਗਾ। ਔਰ ਮੋਦੀ ਸਾਹਿਬ ਜੋ ਕਹਿੰਦੇ 400 ਸੀਟਾਂ ਲੈ, 400 ਸੀਟਾਂ ਲਏਗਾ ਮੈਂ, ਇਹਦਾ ਹੀ ਕਹਿਣਾ ਹੈਗਾ, ਪਬਲਿਕ ਦਾ ਕੰਮ ਬਿਲਕੁਲ ਹੈ ਨਹੀਂ।
ਔਰ 2024 ਦੇ ਚੁਣਾਵ ਦੇ ਵਿੱਚ ਭਾਜਪਾ ਨੂੰ ਹਾਰ ਦਾ ਮੂੰਹ ਦੇਖਣਾ ਪਵੇਗਾ ਔਰ ਇਹ ਜਿਹੜੀ ਇੰਡੀਆ ਗਠਬੰਧਨ ਦੀ ਜਿਹੜੀ ਸਰਕਾਰ ਆ, ਉਹ ਬਣੇਗੀ ਔਰ ਲੋਕਾਂ ਦੇ ਹੱਕਾਂ ਦੀ।
ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਆਬਕਾਰੀ ਨੀਤੀ ਨਾਲ ਜੁੜੇ ਮਨੀ ਲਾਂਡਰਿੰਗ ਮਾਮਲੇ ਵਿੱਚ ਈਡੀ ਦੀ ਹਿਰਾਸਤ ਸਮਾਂ ਪੂਰੀ ਹੋਣ ਮਗਰੋਂ ਸੋਮਵਾਰ ਨੂੰ ਰੋਜ਼ ਐਵੀਨਿਊ ਕੋਰਟ 'ਚ ਪੇਸ਼ ਕੀਤਾ ਗਿਆ। ਜ਼ਿਕਰਯੋਗ ਹੈ ਕਿ ਜਾਂਚ ਏਜੰਸੀ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਦੀ 15 ਦਿਨਾਂ ਦੀ ਨਿਆਂਇਕ ਹਿਰਾਸਤ ਦੀ ਮੰਗ ਕੀਤੀ ਸੀ, ਜਿਸ ਤੇ ਕੋਰਟ ਨੇ ਮੋਹਰ ਲਾ ਦਿੱਤੀ। ਆਮ ਆਦਮੀ ਪਾਰਟੀ ਆਪ ਦੇ ਮੁਖੀ ਅਰਵਿੰਦ ਕੇਜਰੀਵਾਲ ਨੂੰ ਖਚਾਖਚ ਭਰੀ ਅਦਾਲਤ ਰੂਮ ਵਿੱਚ ਵਿਸ਼ੇਸ਼ ਜੱਜ ਕਾਵੇਰੀ ਬਵੇਜਾ ਦੇ ਸਾਹਮਣੇ ਪੇਸ਼ ਕੀਤਾ ਗਿਆ, ਜਿਸ ਤੋਂ ਬਾਅਦ ਮਾਨਯੋਗ ਜੱਜ ਨੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ 15 ਅਪ੍ਰੈਲ ਤੱਕ ਨਿਆਂਇਕ ਹਿਰਾਸਤ ਵਿੱਚ ਭੇਜਣ ਦੇ ਹੁਕਮ ਦਿੱਤੇ। ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜਣ ਤੋਂ ਬਾਅਦ ਜਿੱਥੇ ਦੇਸ਼ ਭਰ ਵਿੱਚ ਆਪ ਪਾਰਟੀ ਦੇ ਵਰਕਰਾਂ ਤੇ ਨੇਤਾਵਾਂ ਵਿੱਚ ਭਾਰੀ ਰੋਸ ਹੈ, ਉੱਥੇ ਹੀ ਪਾਰਟੀ ਵਰਕਰ ਇਸ ਲਈ ਕੇਂਦਰ ਦੀ ਮੋਦੀ ਸਰਕਾਰ ਨੂੰ ਕੋਸ ਰਹੇ ਹਨ। ਫਗਵਾੜਾ ਦੀ ਅਗਰ ਗੱਲ ਕਰੀਏ ਤਾਂ ਫਗਵਾੜਾ ਵਿਖੇ ਸਰਦਾਰ ਮਾਨ ਨੇ ਕਿਹਾ ਕਿ ਅਰਵਿੰਦ ਕੇਜਰੀਵਾਲ ਨੂੰ ਬਿਨਾਂ ਕਿਸੇ ਦੋਸ਼ ਦੇ ਹਿਰਾਸਤ ਕਰਨਾ ਮੋਦੀ ਸਰਕਾਰ ਦੀ ਨਲਾਇਕੀ ਹੈ, ਜਿਸ ਦਾ ਜਵਾਬ ਆਉਣ ਵਾਲੀਆਂ ਚੋਣਾਂ ਵਿੱਚ ਦੇਸ਼ ਦਾ ਹਰ ਨਾਗਰਿਕ ਦੇਵੇਗਾ।
ਮੋਦੀ ਸਰਕਾਰ ਵੱਲੋਂ ਸਡਨਲੀ ਕੇਜਰੀਵਾਲ ਜੀ ਨੂੰ ਅਰੈਸਟ ਕਰਨਾ, ਚੀਫ ਮਿਨਿਸਟਰ ਆਫ ਦਿੱਲੀ ਜਿਹੜੇ ਨੇ, it's a slap on the democracy. I really astonish ਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਦਾ ਵਾਪਰ ਕਰਨਾ। I have long life in the political politics ਦੇ ਵਿੱਚ। ਇਹ ਤਾਂ ਸੁਣਿਆ ਸੀ ਜਾਂ ਦੇਖਿਆ ਸੀ ਕਿ ਪ੍ਰਾਈਮ ਮਿਨਿਸਟਰ ਨੂੰ ਰਾਹੁਲ ਗਾਂਧੀ ਜਾਂ ਸ਼੍ਰੀਮਤੀ ਇੰਦਰਾ ਗਾਂਧੀ, ਉਹਨਾਂ ਨੇ ਅਟੈਕ ਕਰਕੇ ਕਿਸੇ ਤਰੀਕੇ ਨਾਲ ਡੈਥ ਤੇ ਮੌਤ ਦੇ ਘਾਟ ਉਤਾਰਤਾ, ਪਰ ਇਸ ਤਰ੍ਹਾਂ ਕਿਸੇ ਬੰਦੇ ਨੂੰ ਟੌਰਚਰ ਕਰਨਾ, ਸਰਕਾਰੀ ਏਜੰਸੀਆਂ ਜਿਹੜੀਆਂ, they are not independent. ਮੈਂ ਪਹਿਲੇ ਵੀ ਗੱਲ ਦੁਹਰਾ ਚੁੱਕਾ ਕਿ ਈਵਨ ਜਿਹੜੀ ਹੈ ਨਿਆਂਪਾਲਿਕਾ ਕਿਤੇ ਨਾ ਕਿਤੇ ਇਫੈਕਟ ਕਰ ਰਹੀ ਹੈ ਇਹਨਾਂ ਗੱਲਾਂ ਦੇ ਵਿੱਚ। ਤੋ ਇਸ ਤਰ੍ਹਾਂ ਇੱਕ ਗ੍ਰੈਬ ਕਰਨਾ, ਕੰਟਰੀ ਦੇ ਲੋਕਾਂ ਨੂੰ ਗ੍ਰੈਬ ਕਰਨਾ, ਡੈਮੋਕ੍ਰੇਸੀ ਨੂੰ ਗ੍ਰੈਬ ਕਰਕੇ ਆਪਣੀ ਜੇਬ 'ਚ ਪਾ ਲੈਣਾ, this is not good. Election ਦੇ ਵਿੱਚ ਜਿਸ ਤਰ੍ਹਾਂ ਉਹਨਾਂ ਨੇ ਇੱਕ ਪਾਲਿਸੀ ਅਡਾਪਟ ਕੀਤੀ ਹੈ to give the money, give and take, ਉਹਨਾਂ ਨੇ ਮਨੀ ਦੀ ਪਾਲਿਸੀ, ਇਹ ਵੀ ਇੱਕ ਇਸ ਦਾ ਹੀ ਪਾਰਟ ਹੈ ਕਿ ਲੋਕਾਂ ਦੀ ਜਿਹੜੀ ਆਵਾਜ਼ ਉਸ ਨੂੰ ਕਿਲ ਕਰਨ ਵਾਸਤੇ ਤੁਸੀਂ ਉਹਨਾਂ ਲੋਕਾਂ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਮੋਹਰਾ ਬਣਾਉਂਦੇ ਹੋ, ਜਿਹੜੇ ਲੋਕ ਤੁਸੀਂ ਯੂਜ਼ ਕਰ ਸਕਦੇ ਹੋ। ਮੈਂ ਇਹ ਗੱਲ ਕਹਿਣਾ 100% ਸਾਬਤ ਕਰਦਾ ਕਿ ਇਹਨਾਂ ਲੋਕਾਂ ਨੂੰ ਪੈਸੇ ਦੁਆਰਾ ਖਰੀਦਿਆ ਜਾ ਰਿਹਾ। ਬਹੁਤ ਸਾਰੇ ਲੋਕਾਂ ਦੀਆਂ ਮੈਨੂੰ ਹੁਣ ਵੀ ਗੱਲਾਂ ਆ ਰਹੀਆਂ ਨੇ ਕਿ ਲੋਕੀ ਪੈਸੇ ਦੇ ਗੁਲਾਮ ਹੋ ਕੇ ਔਰ ਹਿੰਦੁਸਤਾਨ ਦੇ ਜਿਹੜਾ ਕੰਸਟੀਟਿਊਸ਼ਨ ਹੈ, ਉਹਦੀ ਆਤਮਾ ਨੂੰ ਕਿਲ ਕਰ ਰਹੇ ਨੇ।
ਸਰ, ਉਹਨਾਂ ਦੇ ਜਾਣ ਨਾਲ ਜਿੱਦਾਂ ਉਹਨਾਂ ਦੀ ਜੇਲ੍ਹ ਹੋਈ ਸੀ 15 ਦਿਨ, ਕੀ ਪਾਰਟੀ ਨੂੰ ਢਾਹ ਲੱਗੂਗੀ ਇਹਨੂੰ ਇਲੈਕਸ਼ਨ ਦਾ?
ਉਹਨਾਂ ਦਾ ਪਾਰਟੀ ਦੀ ਢਾਹ ਦੀ ਗੱਲ ਨਹੀਂ ਮੈਂ ਸਮਝਦਾ, ਲੋਕ ਜਾਣਦੇ ਨੇ। ਜਿਨ੍ਹਾਂ ਦੇ ਮਨਾਂ ਇੱਕ ਐਸਾ ਪ੍ਰਾਈਮ ਮਿਨਿਸਟਰ ਜਾਂ ਸੀਐਮ ਹੋਇਆ ਜਿਸਨੇ ਇਹ ਕਿਹਾ ਸੀ ਕਿ ਜੇ ਤੁਹਾਨੂੰ ਮੇਰੀ ਕਾਰਜਕਾਰੀ ਚੰਗੀ ਨਹੀਂ ਲੱਗੀ ਤਾਂ ਤੁਸੀਂ ਮੈਨੂੰ ਵੋਟ ਨਾ ਕਰੋ, ਪਰ after that he win the election and make chief minister. This man, now this man is in the jail. This man is grabbing by the Narendra Modi. ਹੋ ਸਕਤੀ ਮੋਦੀ ਤੁਸੀਂ ਗਲਤ ਕਰ ਰਹੇ ਹੋ, ਅਲਟੀਮੇਟਲੀ ਤੁਹਾਨੂੰ ਇਸ ਦੀ ਸਜ਼ਾ ਭੁਗਤਣੀ ਪਏਗੀ। ਔਰ ਮੈਂ ਸਮਝਦਾ ਕਿ ਪੰਜਾਬ ਜਾਂ ਦੂਸਰੇ ਜਿਹੜੇ ਲੋਕ ਨੇ, ਉਹਨਾਂ ਨੇ ਧੱਕਾ ਕਰਕੇ ਉਹਨਾਂ ਕੇਜਰੀਵਾਲ ਨੂੰ ਅੰਦਰ ਕਰਕੇ ਡੈਮੋਕ੍ਰੇਸੀ ਦਾ ਕਤਲ ਕੀਤਾ। ਮੈਂ ਕੇਜਰੀਵਾਲ ਨਹੀਂ ਗੱਲ ਕਰਦਾ, ਮੇਬੀ ਹੋਰ ਵੀ ਹੋ ਸਕਦੀ, but he kill the democracy.
ਇਸ ਦੌਰਾਨ ਇੰਪਰੂਵਮੈਂਟ ਟਰਸਟ ਫਗਵਾੜਾ ਦੇ ਚੇਅਰਮੈਨ ਕਸ਼ਮੀਰ ਸਿੰਘ ਮੱਲੀ ਅਤੇ ਸੰਤੋਸ਼ ਕੁਮਾਰ ਗੋਗੀ ਨੇ ਵੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਨੂੰ ਮੋਦੀ ਸਰਕਾਰ ਦੀ ਗਲਤ ਨੀਤੀ ਦੱਸਿਆ ਹੈ। ਉਨ੍ਹਾਂ ਕਿਹਾ ਕਿ ਮੋਦੀ ਸਰਕਾਰ ਨੇ ਲੋਕਤੰਤਰ ਦਾ ਕਤਲ ਕੀਤਾ ਹੈ, ਜਿਸ ਨੂੰ ਲੋਕ ਬਰਦਾਸ਼ਤ ਨਹੀਂ ਕਰਨਗੇ।
ਅੱਜ ਉਹਨਾਂ ਦੇ ਲਾਸਟ ਡੇਟ ਸੀਗੀ ਅਪੀਅਰੈਂਸ ਵਾਸਤੇ, ਜਿਹੜਾ ਉਹਨਾਂ ਨੂੰ ਈਡੀ ਦਾ ਰਿਮਾਂਡ ਮਿਲਿਆ ਸੀ 4 ਦਿਨ ਦਾ, ਅੱਜ ਉਹਨੂੰ ਪੇਸ਼ ਕੀਤਾ ਹੈਗਾ। ਔਰ ਇਸ ਦੌਰਾਨ ਈਡੀ ਨੇ ਕੋਈ ਵੀ ਫਰਦਰ ਈਡੀ ਰਿਮਾਂਡ ਪੁਲਿਸ ਨੂੰ ਨਹੀਂ ਮੰਗਿਆ ਹੈਗਾ ਆ। ਇਹਦਾ ਮਤਲਬ ਇਹ ਆ ਕਿ ਜੇ ਰਿਮਾਂਡ ਈਡੀ ਨਹੀਂ ਮੰਗਦੀ ਤਾਂ ਆਟੋਮੈਟਿਕਲੀ ਕੋਰਟ ਨੇ 14 ਦਾ ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਭੇਜਣਾ ਹੁੰਦਾ ਹੈਗਾ ਆ। ਸੋ ਇਸ ਕਰਕੇ ਕੇਜਰੀਵਾਲ ਸਾਹਿਬ ਨੂੰ ਇਸ ਕੇਸ ਦੇ ਵਿੱਚ 14 ਦਿਨ ਵਾਸਤੇ ਜੁਡੀਸ਼ੀਅਲ ਰਿਮਾਂਡ ਭੇਜਿਆ ਗਿਆ ਆ, ਜਿਹੜਾ ਕਿ ਤਿਹਾੜ ਜੇਲ੍ਹ 'ਚ ਭੇਜਿਆ ਗਿਆ ਹੈਗਾ। ਔਰ 15 ਤਰੀਕ ਜਿਹੜੀ ਨੈਕਸਟ ਹੈਗੀ 15 ਅਪ੍ਰੈਲ, ਉਦੋਂ ਦੁਬਾਰਾ ਉਹਨੂੰ ਪੇਸ਼ ਕੀਤਾ ਜਾਏਗਾ। ਔਰ ਇਹਦੇ ਨਾਲ ਨਾਲ ਜਿਹੜੇ ਕਾਂਗਰਸ ਦਾ ਜਿਹੜੇ ਖਾਤੇ ਹੈਗੇ ਆ, ਉਹ ਸਾਰੇ ਫਰੀਜ਼ ਕੀਤੇ ਗਏ ਆ ਤਾਂ ਕਿ ਉਹ ਖਾਤੇ 'ਚ ਪੈਸੇ ਨਾ ਕਢਾ ਸਕਣ ਔਰ ਇਲੈਕਸ਼ਨ ਦੇ ਖਰਚਾ ਨਾ ਕਰ ਸਕਣ। ਸੋ ਇਹ ਜਿਹੜਾ ਹੈਗਾ ਆ, ਇਹ ਡਿਕਟੇਟਰਸ਼ਿਪ ਜਿਹੜੀ ਹੈਗੀ ਆ ਕਰ ਰਿਹਾ ਹੈਗਾ ਆ ਮੋਦੀ ਸਾਹਿਬ, ਤੇ ਇਹ ਐਕਚੁਅਲੀ ਜਿਹੜੀ ਹੈਗੀ ਡਿਕਟੇਟਰ ਕਰ ਰਿਹਾ ਨਾ, ਇਹ ਉਹਨੂੰ ਬਹੁਤ ਭਾਰੀ ਪੈ ਗਈ। ਲੋਕ ਜਿਹੜੇ ਹੈਗੇ ਆ ਉਹਦੇ ਐਂਟੀ ਹੋਈ ਜਾ ਰਹੇ ਆ ਔਰ ਆਮ ਆਦਮੀ ਪਾਰਟੀ ਦੇ ਕੇਜਰੀਵਾਲ ਸਾਹਿਬ ਨਾਲ ਉਹਦੇ ਜੇ ਸਿੰਪਥੀ ਲੋਕਾਂ ਦੀ ਜ਼ਿਆਦਾ ਵਧੀ ਜਾ ਰਹੀ ਹੈਗੀ ਆ। ਦੇਖੋ, ਤੁਹਾਨੂੰ ਪਤਾ ਹੈ ਵੀ ਕਿਸ ਤਰ੍ਹਾਂ ਦੇ ਪਹਿਲਾਂ ਕਾਂਗਰਸ ਸਰਕਾਰਾਂ ਤੋੜੀਆਂ ਭਾਜਪਾ ਨੇ, ਸੈਂਟਰ ਸਰਕਾਰ ਨੇ ਨਾ, ਮੱਧ ਪ੍ਰਦੇਸ਼ ਸਰਕਾਰ ਤੋੜੀ ਹੈਗੀ ਆ, ਹੋਰ ਗੋਆ ਦੀ ਸਰਕਾਰ ਤੋੜੀ ਸੀ, ਤੇ ਸਾਡੇ ਈਵਨ ਚੰਡੀਗੜ੍ਹ ਵਿੱਚ ਜਿਹੜੇ ਸਾਡੇ ਮੇਅਰ ਦੇ ਇਲੈਕਸ਼ਨ ਸੀ, ਉਹਦੇ ਵਿੱਚ ਜੋ ਘਪਲਾ ਹੋਇਆ ਉਹ ਸਾਰੇ ਦੁਨੀਆ ਦੇ ਸਾਹਮਣੇ ਹੈਗਾ, ਕਿਸ ਤਰ੍ਹਾਂ ਸੁਪਰੀਮ ਕੋਰਟ ਨੇ ਝਾੜਾ ਪਾਈ ਹੈਗੀ ਇਹਨਾਂ ਨੂੰ। ਇਸ ਕਰਕੇ ਜਿਹੜਾ ਹੈਗਾ ਆ, ਇਹਨਾਂ ਦੀ ਪਾਲਿਸੀ ਇਹੀ ਹੈਗਾ ਕਿ ਵੱਧ ਤੋਂ ਵੱਧ ਜਿੰਨੇ ਵੀ ਇਹਨਾਂ ਦੇ ਐਮਪੀ ਹੈਗੇ ਆ ਜਾਂ ਐਮਐਲਏ ਸਾਹਿਬਾਨ ਹੈਗੇ ਆ, ਜੇ ਤਾਂ ਡਰ ਕੇ ਆਉਂਦੇ ਆ ਤਾਂ, ਨਹੀਂ ਤਾਂ ਲਾਲਚ ਦੇ ਕੇ, ਕੋਈ ਲਾਲਚ ਦੇ ਕੇ ਕਿਸੇ ਨੂੰ 20 ਕਰੋੜ ਰੁਪਇਆ, ਕਿਸੇ ਨੂੰ 30 ਕਰੋੜ ਰੁਪਇਆ ਦੇ ਕੇ ਨਾ ਉਹ ਆਪਣੇ ਆਪਣੇ ਜਾ ਰਹੇ ਹੈਗੇ ਆ। ਔਰ ਤੁਸੀਂ ਦੇਖੋ ਕਿ ਇਲੈਕਸ਼ਨ ਦੇ ਵਿੱਚ ਬਿਲਕੁਲ ਜਿਹੜੇ ਹੈਗੇ ਆ ਇੰਡੀਆ ਬਲੋਕ ਹੈਗਾ ਉਹ ਜਿੱਤੇਗਾ। ਉਹ ਮੋਦੀ ਸਾਹਿਬ ਜੋ ਕਹਿੰਦੇ 400 ਸੀਟਾਂ ਲੈ, 400 ਸੀਟਾਂ ਲਏਗਾ ਮੈਂ, ਇਹਦਾ ਕਹਿਣਾ ਹੈਗਾ, ਪਬਲਿਕ ਦੇ ਕੰਮ ਬਿਲਕੁਲ ਹੈਗੀ ਹੈ।
ਜਦੋਂ ਆਮ ਆਦਮੀ ਪਾਰਟੀ ਇਹਨਾਂ ਦਾ ਵਿਰੋਧ ਕਰਦੀ ਆ, ਸ਼੍ਰੀਮਾਨ ਅਰਵਿੰਦ ਕੇਜਰੀਵਾਲ ਜੀ ਨੇ ਇਹਨਾਂ ਦੀਆਂ ਸਾਰੀਆਂ ਪਰਤਾਂ ਉਧੇੜ ਕੇ ਰੱਖ ਦਿੱਤੀਆਂ ਔਰ ਜੋ ਇਹ ਦੇਸ਼ ਦੇ ਅੰਦਰ ਘਪਲੇ ਕਰ ਰਹੇ ਆ, ਜੋ ਡਿਕਟੇਟਰਸ਼ਿਪ ਲੈ ਕੇ ਆ ਰਹੇ ਆ, ਉਹਦਾ ਜੋ ਵੀ ਪੁਲੰਦਾ ਲੋਕਾਂ ਦੇ ਸਾਹਮਣੇ ਲਿਆਂਦਾ, ਤਾਂ ਇਹਨਾਂ ਨੇ ਉਹਨਾਂ ਨੂੰ ਦਬਾਉਣ ਦੀ ਖਾਤਰ ਔਰ ਆਪਣੇ ਆਪ ਨੂੰ ਅੱਗੇ ਲਿਆਉਣ ਦੀ ਖਾਤਰ ਉਹਨਾਂ ਨੂੰ ਚੁੱਕ ਕੇ ਜੇਲ੍ਹ ਦੇ ਵਿੱਚ ਸੁੱਟਿਆ, ਈਡੀ ਦਾ ਪ੍ਰਯੋਗ ਕਰਕੇ, ਸੀਬੀਆਈ ਦਾ ਪ੍ਰਯੋਗ ਕਰਕੇ। ਕਿਉਂਕਿ ਤੁਹਾਨੂੰ ਪਤਾ ਪਿੱਛੇ ਜਿਹੇ ਚੰਡੀਗੜ੍ਹ ਦੇ ਅੰਦਰ ਜਦੋਂ ਉੱਥੇ ਮੇਅਰ ਦੀ ਚੋਣ ਹੋਣੀ ਸੀ, ਉਸ ਟਾਈਮ ਵੀ ਇਹਨਾਂ ਨੇ ਹੇਰਾਫੇਰੀ ਕਰਕੇ ਆਪਣਾ ਮੇਅਰ ਬਣਾਉਣ ਦੀ ਕੋਸ਼ਿਸ਼ ਕੀਤੀ, ਉੱਥੋਂ ਦੇ ਐਮਸੀ ਖਰੀਦਣ ਦੀ ਕੋਸ਼ਿਸ਼ ਕੀਤੀ। ਮਾਨਯੋਗ ਸੁਪਰੀਮ ਕੋਰਟ ਨੇ ਆਪਣਾ ਫੈਸਲਾ ਦਿੱਤਾ। ਫੈਸਲਾ ਦੇ ਕੇ ਔਰ ਬੀਜੇਪੀ ਨੂੰ ਇਹ ਜਵਾਬ ਦਿੱਤਾ ਕਿ ਜਦ ਤੱਕ ਸਾਡਾ ਲੋਕਤੰਤਰ ਜਿਉਂਦਾ ਵਾ, ਉਦ ਤੱਕ ਲੋਕਾਂ ਦੇ ਹੱਕ ਵਿੱਚ ਫੈਸਲਾ ਆਉਂਦਾ ਰਹੇਗਾ ਔਰ ਜਦੋਂ ਜੁਡੀਸ਼ਰੀ ਸਾਡੀ ਸਾਡੇ ਹੱਕ ਵਿੱਚ ਭੁਗਤੇਗੀ, ਸੱਚ ਦੇ ਲਈ ਖੜੀ ਹੋਏਗੀ, ਤਾਂ ਜਿੰਨੀਆਂ ਵੀ ਇਹ ਕੋਝੀਆਂ ਹਰਕਤਾਂ ਕਰ ਲੈਣ, ਉਹ ਇਹਨਾਂ ਦੇ ਵਿਰੁੱਧ ਹੀ ਜਾਣਗੀਆਂ। ਇਸ ਕਰਕੇ ਜਿਹੜਾ ਵੀ ਵਿਅਕਤੀ ਇਹਨਾਂ ਦੇ ਵਿਰੁੱਧ ਬੋਲਦਾ, ਚਾਹੇ ਉਹ ਕਿਸੇ ਵੀ ਪਾਰਟੀ ਦਾ ਹੋਵੇ, ਇਹ ਉਸ ਵਿਅਕਤੀ ਨੂੰ ਪ੍ਰੈਸ਼ਰ ਪਾ ਕੇ, ਦਬਾਅ ਪਾ ਕੇ, ਝੂਠੇ ਪਰਚੇ ਦਰਜ ਕਰਕੇ ਜਾਂ ਉਹਨਾਂ ਨੂੰ ਪੈਸੇ ਨਾਲ ਖਰੀਦ ਕੇ ਇਹ ਅੰਦਰ ਕਰਕੇ ਆਪਣੇ ਨਾਲ ਲੜਾਉਣਾ ਚਾਹੁੰਦੇ ਆ ਔਰ ਆਪਣੇ ਆਪ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਆ।
ਤੇ ਜਿਹੜਾ ਹੁਣ ਉਹਨਾਂ ਦੇ ਅੰਦਰ ਜਾਣਾ, ਜੇਲ੍ਹ ਅੰਦਰ ਜਾਣਾ, ਕੀ ਪਾਰਟੀ ਤੇ ਕੀ ਮਤਲਬ ਇਫੈਕਟ ਪਊਗਾ, ਕਿ ਪ੍ਰਚਾਰ ਲਈ ਜਾਂ ਕੁਝ ਹੋਰ ਲਈ ਲੋਕਾਂ ਵਿੱਚ ਉਹਦੇ ਲਈ ਉਹਨਾਂ ਦਾ ਕੀ ਮੈਸੇਜ ਆਊਗਾ?
ਇਹ ਪਹਿਲਾਂ ਤੋਂ ਹੀ ਤੁਹਾਨੂੰ ਪਤਾ, ਇਤਿਹਾਸ ਗਵਾਹ ਇਸ ਗੱਲ ਦਾ, ਕਿਸੇ ਚੀਜ਼ ਨੂੰ ਤੁਸੀਂ ਜਿੰਨਾ ਦਬਾਓਗੇ, ਜਿੰਨਾ ਪ੍ਰੈਸ਼ਰਾਈਜ਼ ਕਰੋਗੇ, ਉਹ ਦੁੱਗਣੀ ਹੋ ਕੇ ਅੱਗੇ ਵਧੇਗੀ। ਅਰਵਿੰਦ ਕੇਜਰੀਵਾਲ ਇੱਕ ਸੋਚ ਆ, ਇੱਕ ਸੋਚ ਦਾ ਨਾਮ ਆ ਔਰ ਉਹ ਸੋਚ ਜਿਹੜੀ ਹੈ ਪੂਰੇ ਦੇਸ਼ ਦੇ ਅੰਦਰ ਕੀ ਪੂਰੀ ਦੁਨੀਆ 'ਚ ਫੈਲ ਚੁੱਕੀ ਆ ਔਰ ਲੋਕ ਜਿਹੜੇ ਆ ਲਾਮਬੰਦ ਹੋ ਰਹੇ ਆ ਔਰ 2024 ਦੇ ਚੁਣਾਵ ਦੇ ਵਿੱਚ ਭਾਜਪਾ ਨੂੰ ਹਾਰ ਦਾ ਮੂੰਹ ਦੇਖਣਾ ਪਵੇਗਾ ਔਰ ਇਹ ਜਿਹੜੀ ਇੰਡੀਆ ਗਠਬੰਧਨ ਦੀ ਜਿਹੜੀ ਸਰਕਾਰ ਆ ਉਹ ਬਣੇਗੀ ਔਰ ਲੋਕਾਂ ਦੇ ਹੱਕਾਂ ਦੀ।